ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਵਿੰਦਰ ਸਿੰਘ ਹੈ ਜੀ ਅਤੇ ਮੈਂ ਤੁਹਾਨੂੰ computer ਬਾਰੇ ਕੁਛ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਇਹ ਪਹਿਲੀ ਮੇਰੀ ਵੀਡੀਓ ਹੈ ਜੀ, ਅੱਜ ਕੁਛ ਇੰਟਰੋਡਕਸ਼ਨ ਹੋ ਜਾਵੇ computer ਬਾਰੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣੇ ਕੋਲ ਕੁਛ ਆਪਣੇ ਕੋਲ ਜਿਹੜੇ ਆਈਕੋਨ ਆ, ਜਿਹੜੇ ਮੇਨ ਆਈਕੋਨ ਹੁੰਦੇ ਆ, ਉਹਨਾਂ ਬਾਰੇ ਮੈਂ ਤੁਹਾਨੂੰ ਗਾਈਡ ਕਰਨਾ ਚਾਹਾਂਗਾ। ਜਿਵੇਂ ਕਿ ਆਪਣੇ computer ਦਾ ਨੇਮ ਹੁੰਦਾ, ਠੀਕ ਹੈ, ਉਹਦੇ ਵਿੱਚ ਜਿਹੜੀ ਡਿਟੇਲ ਹੁੰਦੀ ਹੈ, ਕੰਟੈਕਟਸ ਹੁੰਦੇ ਆ, ਆਪਣਾ desktop, ਡਾਊਨਲੋਡਸ, ਇੱਦਾਂ ਦੇ ਕਾਫੀ ਲਿੰਕ ਪਏ ਹੁੰਦੇ ਆ ਜੀ। ਇਹਨਾਂ ਵਿੱਚ ਹੀ ਆਪਣਾ ਸਾਰਾ ਡਾਟਾ, ਕੁਛ ਡਾਟਾ ਸਟੋਰ ਹੁੰਦਾ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਮਾਈ computer ਹੈ। ਮਾਈ computer 'ਚ ਜਿਹੜੀ ਸੀ ਆ, ਉਹਦੇ 'ਚ ਹਮੇਸ਼ਾ ਵਿੰਡੋ ਦੀਆਂ ਫਾਈਲਾਂ ਹੁੰਦੀਆਂ ਨੇ, ਠੀਕ ਹੈ। ਜਿਹੜੀਆਂ ਵਿੰਡੋ ਆਪਣੀ ਵਰਕ ਕਰਦੀ ਹੈ, ਜਿਹੜੇ ਫੰਕਸ਼ਨਸ ਚੱਲਦੇ ਆ, ਉਹ ਸਾਰੇ ਸੀ 'ਚ ਇੰਸਟਾਲ ਕੀਤੇ ਹੁੰਦੇ ਆ ਜੀ, ਜਾਂ ਡੀ 'ਚ ਵੀ ਕਰ ਸਕਦੇ ਹਾਂ ਆਪਾਂ, ਈ 'ਚ ਵੀ ਕਰ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈ, ਕੋਈ ਮੇਜਰ ਏਡੀ ਵੱਡੀ ਗੱਲ ਨਹੀਂ ਹੁੰਦੀ, ਠੀਕ ਹੈ ਜੀ। ਡੀ ਅਤੇ ਈ ਇਹ ਆਪਣਾ ਡਾਟਾ ਸਟੋਰ ਕਰਨ ਲਈ ਡਿਵਾਈਸ ਹੁੰਦੀਆਂ ਨੇ ਬੈਕਅਪ ਲਈ। ਉਸ ਤੋਂ ਬਾਅਦ ਆਪਣਾ ਆ ਜਾਂਦਾ ਜੀ ਨੈਟਵਰਕ। ਨੈਟਵਰਕ 'ਚ ਆਪਾਂ ਆਪਣਾ ਕਿਵੇਂ ਨੈਟਵਰਕ ਕ੍ਰੀਏਟ ਕਰ ਸਕਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਆ ਜਾਂਦਾ ਜੀ ਰੀਸਾਈਕਲ ਬਿਨ। ਜੋ ਫਾਈਲਾਂ ਆਪਣੀਆਂ desktop 'ਤੇ ਪਈਆਂ ਜਾਂ ਕਿਤੋਂ ਹੋਰ ਆਪਾਂ ਡਿਲੀਟ ਕਰਦੇ ਹਾਂ ਫਾਈਲਾਂ, ਉਹ ਸਾਰੀਆਂ ਰੀਸਾਈਕਲ ਬਿਨ ਵਿੱਚ ਚਲੀਆਂ ਜਾਂਦੀਆਂ ਨੇ। ਆਉਣ ਵਾਲੀਆਂ ਵੀਡੀਓ ਵਿੱਚ ਤੁਹਾਨੂੰ ਗਾਈਡ ਕੀਤਾ ਜਾਊਗਾ ਕਿ ਆਪਾਂ ਫਾਈਲਾਂ ਕਿਵੇਂ ਬਾਹਰੋਂ ਡਿਲੀਟ ਕਰ ਸਕਦੇ ਹਾਂ ਅਤੇ ਉਹ ਰੀਸਾਈਕਲ ਬਿਨ ਵਿੱਚ ਨਾ ਜਾਣ, ਠੀਕ ਆ ਜੀ। ਆਪਣਾ ਆਹ background ਆ ਜਿਹੜੀ ਆਪਣੀ, ਇਹਨੂੰ ਆਪਾਂ desktop, ਠੀਕ ਹੈ ਜੀ, ਕਹਿੰਦੇ ਹਾਂ, ਠੀਕ ਹੈ। ਇਹਦੇ ਵਿੱਚ ਜੀ ਆਪਣੀ ਜਿਵੇਂ ਕਿ ਆਪਾਂ ਆਪਣੀ ਪਿਕਚਰ ਚੇਂਜ ਕਰਨਾ ਚਾਹੁੰਦੇ ਹਾਂ, ਚੇਂਜ ਕਰ ਸਕਦੇ ਹਾਂ। ਕੋਈ ਆਪਣਾ ਨਾਮ ਲਿਖਣਾ ਚਾਹੁੰਦੇ ਹਾਂ, ਲਿਖ ਸਕਦੇ ਹਾਂ। ਆਪਣੇ ਨਾਮ ਦੀ ਪਿਕਚਰ ਬਣਾ ਕੇ ਲਾਣੀ ਆ, ਉਹ ਵੀ ਆਪਾਂ ਲਾ ਸਕਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਆਹ ਆਈਕੋਨ ਆ ਜੀ ਸਾਰੇ, ਠੀਕ ਹੈ ਜੀ। ਆਈਕੋਨ ਕਾਫੀ ਸੋਫਟਵੇਅਰ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਇਹਨਾਂ ਨੂੰ ਆਪਾਂ ਕਿਵੇਂ ਛੋਟੇ ਵੱਡੇ ਕਰ ਸਕਦੇ ਹਾਂ, ਠੀਕ ਹੈ ਜੀ। ਆਵੇ ਜਿਵੇਂ ਹੁਣ ਲਾਰਜ ਕਰ ਸਕਦੇ ਹਾਂ ਇਹਨਾਂ ਨੂੰ, ਠੀਕ ਹੈ, ਲਾਰਜ ਹੋ ਗਏ। ਉਸ ਤੋਂ ਬਾਅਦ ਜੇ ਆਪਾਂ ਨੂੰ ਮੀਡੀਅਮ ਸਾਈਜ਼ 'ਚ ਰੱਖਣਾ, ਮੀਡੀਅਮ ਸਾਈਜ਼ 'ਚ ਕਰ ਸਕਦੇ ਹਾਂ। ਵਿਊ 'ਚ ਜਾ ਕੇ ਲਾਰਜ, ਮੀਡੀਅਮ ਔਰ ਸਮੋਲ, ਠੀਕ ਹੈ। ਆਪਾਂ ਲਾਰਜ 'ਤੇ ਰੱਖਦੇ ਹਾਂ ਇਹਨਾਂ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਇਹਨਾਂ ਨੂੰ ਆਪਾਂ ਸਮੋਲ 'ਚ ਵੀ ਕਰ ਸਕਦੇ ਹਾਂ, ਠੀਕ ਹੈ ਜੀ। ਇੱਦਾਂ ਦਾ ਸਾਰੇ ਸਿਸਟਮ ਆਪਾਂ ਚਲਾ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਜੀ ਆ ਜਾਓ ਤੁਸੀਂ ਆਪਣਾ ਆਪਣੀ ਕਿਵੇਂ ਫੋਟੋ ਨੂੰ ਛੋਟਾ ਕਰ ਸਕਦੇ ਹਾਂ, background ਦੀ ਫੋਟੋ ਨੂੰ ਕਿਵੇਂ ਵੱਡਾ ਕਰ ਸਕਦੇ ਹਾਂ, ਸਭ ਆਪਾਂ ਡਿਟੇਲ ਵਿੱਚ ਆਉਣ ਵਾਲੀ ਵੀਡੀਓ ਵਿੱਚ ਜਾਣਾਂਗੇ, ਠੀਕ ਹੈ ਜੀ। ਦੂਸਰੀ ਗੱਲ ਹੈ ਕਿ ਬਹੁਤ ਈਜ਼ੀ ਆ computer ਸਿੱਖਣਾ। ਕਈਆਂ ਦੇ ਮਨ 'ਚ ਹੁੰਦਾ ਕਿ ਪਤਾ ਨਹੀਂ ਕਿਵੇਂ ਦਾ ਹੋਊਗਾ, ਕਿਵੇਂ ਸਿੱਖਾਂਗੇ, ਕੀ ਗੱਲ ਹੋ ਗਈ। ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਅਗਰ ਤੁਹਾਡੀ ਮਨ ਦੀ ਇੱਛਾ, ਤੁਹਾਡੀ ਮਨ ਦੀ ਸ਼ਕਤੀ ਹੈ ਕਿ ਹਾਂ ਸਿੱਖਣਾ ਹੈ, ਤਾਂ ਤੁਸੀਂ ਜ਼ਰੂਰ ਸਿੱਖ ਸਕਦੇ ਹੋ।
ਠੀਕ ਹੈ ਜੀ। ਨਾ ਇਹਦੇ ਲਈ ਕੋਈ ਉਮਰ ਹੁੰਦੀ ਹੈ, ਏਜ ਇਫੈਕਟ ਨਹੀਂ ਕਰਦੀਆਂ ਚੀਜ਼ਾਂ ਨੂੰ, ਠੀਕ ਹੈ। ਸਿੱਖਣ ਲਈ ਤੁਸੀਂ ਕੁਛ ਵੀ ਸਿੱਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਆਪਣਾ ਆਉਣ ਵਾਲੀ ਵੀਡੀਓ 'ਚ ਤੁਹਾਨੂੰ ਸਟਾਰਟਿੰਗ ਵਿੱਚ ਪੇਂਟ ਤੋਂ ਸ਼ੁਰੂਆਤ ਕਰਵਾਈ ਜਾਊਗੀ, ਠੀਕ ਹੈ ਜੀ। ਉਸ ਤੋਂ ਬਾਅਦ notepad, WordPad, Excel, M S Office ਦਾ ਸਾਰਾ ਪੂਰਾ ਹਿਸਾਬ ਕਿਤਾਬ, ਜਿਵੇਂ ਕਿ ਪ੍ਰੋਪਰ ਵੇ ਨਾਲ ਤੁਹਾਨੂੰ ਗਾਈਡ ਕੀਤਾ ਜਾਊਗਾ, ਸਿਖਾਇਆ ਜਾਊਗਾ। ਉਸ ਤੋਂ ਬਾਅਦ ਤੁਹਾਨੂੰ ਲੈਂਗੁਏਜ ਵੀ ਪ੍ਰੋਪਰ ਵੇ ਨਾਲ ਸਿਖਾਈਆਂ ਜਾਣਗੀਆਂ, ਵੈਬ ਡਿਜ਼ਾਈਨਿੰਗ ਵੀ ਸਿਖਾਈ ਜਾਏਗੀ, ਠੀਕ ਹੈ। ਬਹੁਤ ਸਾਰੇ ਆਉਣ ਵਾਲੇ ਕੋਰਸ ਬਹੁਤ ਸਾਰੇ ਹੋਣਗੇ ਜੀ, ਉਹਨਾਂ 'ਚ ਤੁਹਾਨੂੰ ਪੂਰਾ ਗਾਈਡ ਕੀਤਾ ਜਾਏਗਾ ਵੀਡੀਓ ਦੇ ਥਰੂ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਪੂਰੀ ਐਸ ਈ ਓ ਦੀ ਜਾਣਕਾਰੀ ਵੀ ਦਿੱਤੀ ਜਾਊਗੀ, ਠੀਕ ਹੈ ਜੀ। ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਸਮਾਂ ਦੇਣ ਲਈ, ਠੀਕ ਹੈ ਜੀ। ਰੱਬ ਰਾਖਾ ਜੀ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਜ਼ਰੂਰ ਲਾਈਕ ਕਰ ਦਿਓ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।